ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਹੋਣੀ ਹਰਿਆਣੇ ਤੋਂ ਝੋਟੀਆਂ ਲੈ ਕੇ ਆਉਂਦੇ ਆ। ਅੱਜ ਦੋ ਦੰਦ ਝੋਟੀਆਂ ਦਿਖਾਉਣੀਆਂ ਆਪਾਂ, ਦੋਵੇਂ ਹਰਿਆਣੇ ਦੀਆਂ, ਟੌਪ ਦੀਆਂ ਸੋਹਣੀਆਂ ਸੁਨੱਖੀਆਂ ਜੀ, ਤਾਜ਼ੀਆਂ ਸੂਈਆਂ ਦੋਵੇਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਤੇ ਆਪਾਂ ਗੱਲਬਾਤ ਵੀ ਕਰਾਵਾਂਗੇ ਭਾਜੀ ਹੋਣਾ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਇੱਕ ਤਿਆਰ ਹੀ ਆ ਬਸ ਝੋਟੀ, ਉਹ ਵੀ ਦਿਖਾਉਣੀ ਆ। ਤਿੰਨ ਆ ਜੀ ਝੋਟੀਆਂ। ਆਪਾਂ ਕਰਾਉਨੇ ਆ ਗੱਲਬਾਤ ਤੇ ਲੈਨੇ ਇਹਨਾਂ ਝੋਟੀਆਂ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਬਾ ਵਧੀਆ ਭਿੰਡਰ ਭਾਈ।
ਠੀਕ ਹੈ ਜੀ। ਤੇ ਪਹਿਲਾਂ ਕਿੱਦਾਂ, ਕਿੱਥੇ ਘੱਲਦੀਆਂ ਝੋਟੀਆਂ?
ਪਹਿਲਾਂ ਲਾਗੇ ਚਲ ਗਈਆਂ ਆਪਣੇ, ਇੱਥੇ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਦੇ ਲਾਗੇ ਚਲ ਗਈਆਂ।
ਠੀਕ ਆ। ਝੋਟੀਆਂ ਚੰਗੀਆਂ ਹੁੰਦੀਆਂ ਤੁਹਾਡੀਆਂ ਸੋਹਣੀਆਂ।
ਚੰਗੀਆਂ ਆਪਣੇ ਟੌਪ ਦੀਆਂ ਝੋਟੀਆਂ ਨੇ ਹਰਿਆਣੇ ਦੀਆਂ।
ਤਾਂ ਹੁਣ ਦੋ ਲਿਆਂਦੀਆਂ ਫੇਰ?
ਹਾਂ ਹਾਂਜੀ, ਦੋ ਲਿਆਂਦੀਆਂ, ਤਾਜ਼ੀਆਂ ਦੋਂਦੀਆਂ ਦੋਵੇਂ ਕੱਟੀਆਂ।
ਦੋਵੇਂ ਤਾਜ਼ੀਆਂ ਸੂਈਆਂ। ਠੀਕ ਆ।
ਹਾਂਜੀ।
ਐਡਰੈਸ ਦੱਸ ਦੇ ਵੀਰ ਆਪਣਾ।
ਆਪਣਾ ਐਡਰੈਸ ਹੈਗਾ ਪਿੰਡ ਸੰਗਰਾਏ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਆ ਜੀ।
ਹਾਂਜੀ।
ਇਹ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਇਹ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਪੈ ਜਾਂਦਾ ਆਪਣਾ।
ਠੀਕ ਆ।
ਹਾਂਜੀ, ਉਦਾਂ ਅਚਲ ਸਾਹਿਬ ਦੇ ਲਾਗੇ ਪੈ ਜਾਂਦਾ, ਇਧਰੋਂ ਬਟਾਲੇ ਲਾਗੇ ਪੈ ਜਾਂਦਾ। ਬਟਾਲਿਓਂ ਅੱਠ ਕਿਲੋਮੀਟਰ ਆਪਣਾ ਪਿੰਡ।
ਠੀਕ ਆ ਜੀ, ਠੀਕ ਸਹੀ ਆ।
ਹਾਂਜੀ।
ਨਾਮ ਕੀ ਆ ਵੀਰ ਜੀ ਆਪਣਾ?
ਨਾਮ ਮਹਿੰਦਰ ਸਿੰਘ।
ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਅਠਾਸੀ ਛੇ ਤਿਰਾਸੀ।
ਠੀਕ ਆ ਜੀ। ਤੇ ਸ਼ੁਰੂਆਤ ਕਰੀਏ ਪਹਿਲਾਂ ਆਪਾਂ ਪਹਿਲਾਂ ਕੱਟੀ ਤੋਂ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਹਾਂਜੀ। ਇਹ ਭਾਈ ਸੂਈ ਪੰਜਾਂ ਦਿਨਾਂ ਦੀ, ਹਜੇ ਬੋਲਿਆ ਉਤਰੀ ਆ।
ਅੱਛਾ, ਪੰਜ ਦਿਨ ਹੋ ਗਏ ਸੂਈ ਨੂੰ। ਠੀਕ ਆ। ਬੱਚਾ ਕੀ ਮਗਰ?
ਬੱਚਾ ਇਹਦੇ ਕੱਟਾ।
ਕੱਟਾ ਮਗਰ ਆ।
ਹਾਂਜੀ।
ਠੀਕ ਆ ਜੀ। ਪੰਜ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਵਾ ਦੁੱਧ ਇਹਦੇ ਕੋਲ?
ਦੁੱਧ ਇਹਦੇ ਥੱਲੇ ਨੌਂ ਕਿਲੋ ਲਾ ਲਓ ਕੰਡੇ ਵਾਲਾ।
ਕੰਡੇ ਵਾਲਾ। ਤਾਂ ਥਣ ਬੜਾ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ, ਪਹਿਲਾ ਸੂਆ, ਦੋ ਦੰਦ ਹਜੇ ਮੂੰਹੋਂ,
ਸੂਆ ਪਹਿਲਾ ਹੀ ਆ ਨਾ ਇਹਦਾ? ਆਹ ਵੇਖੋ ਜੀ, ਪਹਿਲਾ ਸੂਆ ਤੇ ਥਣ ਵੇਖੋ ਕਿੰਨਾ ਸੋਹਣਾ ਲਈ ਫਿਰਦੀ ਆ, ਬਹੁਤ ਕੁਆਲਿਟੀ ਦਾ।
ਸੀਲ ਠੰਡੀ ਬੜੀ ਝੋਟੀ, ਬਿਨਾ ਬੱਚੇ ਤੋਂ ਬਹਿ ਜਾਓ ਭਾਵੇਂ।
ਅੱਛਾ, ਸੀਲ ਠੰਡੀ।
ਆਹ ਵੇਖੋ।
ਆਹ ਵੇਖੋ, ਕਰੋ ਚੈੱਕ ਜੀ, ਠੰਡੀ ਧੀਰੀ ਝੋਟੀ, ਸੋਹਣੀ ਸੁਨੱਖੀ। ਬੜਿਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਹਰਿਆਣੇ ਦੀਆਂ ਝੋਟੀਆਂ ਚਾਹੀਦੀਆਂ ਵਾ। ਇਹ ਵੀਰ ਹੋਣੀ ਹਰਿਆਣੇ ਤੋਂ ਝੋਟੀਆਂ ਲੈ ਕੇ ਆਉਂਦੇ ਆ, ਹਰ ਵਕਤ ਇੱਕ ਦੋ ਝੋਟੀਆਂ ਇਹਨਾਂ ਦੇ ਕੋਲ ਹੁੰਦੀਆਂ ਵਾ।
ਹਾਂਜੀ
ਵੀਡੀਓ ਤੋਂ ਬਾਅਦ ਵੀ ਫੋਨ ਕਰਕੇ ਤੁਸੀਂ ਮੰਗਾ ਸਕਦੇ ਜੀ।
ਹਾਂਜੀ ਹਾਂਜੀ।
ਖੋਲੋ ਵੀਰ ਜੀ, ਤੋਰੋ ਇਹਨੂੰ।
ਤੋਰਿਓ ਝੋਟੀ ਨੂੰ,
ਆਹ ਵੇਖੋ ਜੀ।
ਜਦੋਂ ਤੁਰਦੀ ਐ ਲੱਗਦੀ ਜਿੱਦਾਂ ਝੋਟੀ ਹੁੰਦੀ।
ਹਾਂਜੀ, ਆਹ ਵੇਖੋ, ਕਰੋ ਚੈੱਕ ਜੀ, ਬਹੁਤ ਹੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ। ਕੁਆਲਿਟੀ ਕਰੋ ਚੈੱਕ ਜੀ। ਆਹ ਵੇਖੋ, ਆਹ ਵੇਖੋ ਜੀ, ਤੋਰ ਵੇਖੋ ਕਿੱਡੀ ਸੋਹਣੀ ਤੁਰਦੀ ਆ। ਕੈਟ ਵਾਕ ਕਰਦੀਆਂ ਹੁੰਦੀਆਂ ਜਿੱਦਾਂ ਆਉਂਦੀਆਂ ਨਹੀਂ ਹੁੰਦੀਆਂ ਹੀਰਨਾਂ ਦੀਆਂ, ਕੈਟ ਵਾਕ ਚੱਲਦੀ ਹੁੰਦੀ ਆ, ਉਦਾਂ ਤੁਰਦੀ ਆ ਜੀ। ਵੇਖੋ, ਆਹ ਵੇਖੋ ਜੀ, ਇੱਕ ਦੋ ਗੇੜੇ ਹੋਰ ਕਢਾ ਦਈਏ ਇਹਦੇ। ਐ ਸੁਨੱਖੀ ਆ, ਪਿੱਠ ਪੁੜਾ ਵੇਖੋ ਕਿੱਡਾ ਚੌੜਾ, ਪਹਿਲਾ ਸੂਆ ਸੂਈ ਆ।
ਥਣ ਜਿਹੜਾ ਲੱਗਾ ਬਹੁਤ ਕੁਆਲਿਟੀ ਦਾ ਲੱਗਾ ਇਹਨੂੰ। ਇੱਕ ਰਾਂ ਗੇੜਾ ਹੋਰ ਕਢਾ ਦੇ, ਨਾਲ ਨਾਲ ਤੁਰਿਆ ਵੀ ਰਾਜਾ। ਦੁੱਧ ਕਿੰਨਾ ਕੁ ਵਾ ਇਹਦੇ ਕੋਲ ਹੁਣ?
ਦੁੱਧ ਨੌਂ ਕਿਲੋ ਲਾ ਲਓ, ਝੋਟੀ ਬਾਰਾਂ ਕਿਲੋ ਦੁੱਧ ਕੱਢੂ ਗਰੰਟੀ ਨਾਲ।
ਨੌਂ ਕਿਲੋ ਜਿਹੜਾ ਵਾ ਆਪਾਂ ਤੁਸੀਂ ਚਵਾ ਕੇ ਦੇਣਾ ਹੁਣ।
ਚਵਾ ਕੇ ਦੇਣਾ ਆਪਾਂ ਕੰਡੇ ਵਾਲਾ।
ਠੀਕ ਆ।
ਹਾਂਜੀ,
ਆਹ ਵੇਖੋ, ਥਣ ਥੁਣ ਓਕੇ ਸਾਰੇ,
ਪੂਰਾ ਓਕੇ, ਕੋਈ ਫੂਰ ਛਿੱਟਾ ਨਹੀਂ।
ਭੂਰ ਛੱਟਾ ਕੋਈ ਨਹੀਂ। ਆਹ ਵੇਖੋ ਝੋਟੀ ਦਾ ਕੱਦ ਚੈੱਕ ਕਰ ਲਓ ਜੀ।
ਕੱਦ ਕੁੱਦ ਚੈੱਕ ਕਰੋ ਕੱਟੀ ਦਾ,
ਬਾਕੀ ਕੱਦ ਤੇ ਬੇਲ ਦੀ ਕਾਫੀ ਲੰਮੀ ਹੈ। ਘੁਮਾਓ ਇੱਕ ਵਾਰ ਫੇਸ ਦਿਖਾਈਏ ਇਹਦਾ।
ਫੇਸ ਵਿਖਾਓ।
ਆਹ ਵੇਖੋ,
ਸਿੰਗ ਨੂੰ ਵੀ ਜਿਹਨੂੰ ਕਹਿੰਦੇ ਨਾ ਮਾੜੀ ਮੋਟੀ ਛੇੜਖਾਨੀ ਵੀ ਨਹੀਂ ਕੀਤੀ ਸਿੰਗ ਨੂੰ, ਓਰੀਜਨਲ ਸਿੰਗ ਆ।
ਆਹ ਵੇਖੋ ਸਿੰਗ ਦੀ ਕੁਆਲਿਟੀ, ਬਾਕੀ ਰੰਗਬਾਜ਼ ਝੋਟੀ ਦਾ ਵੇਖ ਲਓ, ਥਣ ਵੇਖ ਲਓ, ਕੋਈ ਕਮੀ ਨਹੀਂ ਝੋਟੀ ਦੇ ਵਿੱਚ ਜੀ।
ਹਾਂਜੀ,
ਆਹ ਵੇਖੋ, ਕਰੋ ਚੈੱਕ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਬਾਰਾਂ ਤੇਰਾਂ ਲੀਟਰ ਚਵਾਓ ਆਰਾਮ ਨਾਲ, ਹਾਏ ਦੋਂਦੀ ਕੱਟੀ ਢਾਈਆਂ ਸਾਲਾਂ ਦੀ।
ਬਾਕੀ ਹੈ ਠੰਡੀ ਧੀਰੀ ਹੈ ਨਾ।
ਮੈਂ ਕਹਿੰਦਾ ਪੂਰੀ ਸੀਲ, ਕੋਈ ਬੱਚੇ ਦਾ ਤਾਂ ਇਹਨੂੰ ਫਿਕਰ ਹੀ ਨਹੀਂ ਕਿ ਬੱਚਾ ਮੇਰੇ ਨਾਲ।
ਆਹ ਵੇਖੋ ਜੀ, ਕਰੋ ਚੈੱਕ, ਚੰਗੀ ਆ ਜੀ।
ਹਾਂਜੀ, ਪੂਰੀ
ਤੇ ਹਾਂਜੀ ਵੀਰ ਜੀ, ਇਹਦਾ ਮੁੱਲ ਫੇਰ ਦੱਸੀਏ ਕਿੰਨਾ ਕਰ ਦੇਣਾ ਆਪਾਂ?
ਮੁੱਲ ਫਿਰ ਜਾਇਜ਼ ਜਾਇਜ਼ ਹੀ ਕਰੀਏ
ਜਾਇਜ਼ ਕਿ ਪਹਿਲੇ ਫੋਨ ਤੇ ਹੀ ਜਾਵੇਗੇ?
ਪਹਿਲੇ ਫੋਨ ਤੇ ਇੱਕ ਵੀਹ ਦੀ ਕੱਟੀ ਦੇ ਦਾਂਗੇ ਜੀ।
ਹਾਂਜੀ, ਮਾਣ ਤਾਣ ਕਿੰਨਾ ਕਰਨਾ?
ਮਾਂ ਤਣ ਦੋ ਹਜ਼ਾਰ ਕਰ ਦਾਂਗੇ, ਉਹ ਤੁਹਾਡੇ ਆਖਣੇ ਇੱਕ ਅਠਾਰਾਂ ਦੀ ਹਾਂ ਨਾ ਕਰ ਦਾਂਗੇ ਕੱਟੀ ਦੀ,
ਕਰਦੀ ਹੈ ਅੰਕਲ ਜੀ ਥੋੜਾ ਬਹੁਤਾ ਕਿ ਨਹੀਂ? ਇੰਨੇ ਦੀ ਦੇਣੀ ਆ? ਇੱਕ ਅਠਾਰਾਂ ਫਿਕਸ, ਛੋੜ ਕਰ ਦੋਗੇ
ਛੋੜ ਕਰ ਦਾਂਗੇ ਮੌਕੇ ਤੇ ਜਿਹੜੀ ਮੇਰਾ ਵੀਰ ਭਰਾ ਆਊਗਾ।
ਮੌਕੇ ਤੇ? ਜਿਹੜੇ ਵੀਰ ਨੂੰ ਪਸੰਦ ਹੋਵੇ ਆਵੇ, ਝੋਟੀ ਲੈ ਕੇ ਜਾਵੇ। ਝੋਟੀ
ਐਦਾਂ ਦੀ ਝੋਟੀ ਕਿਤੋਂ ਨਹੀਂ ਲੱਭਦੀ, ਇਹ ਗਰੰਟੀ ਦਿੰਦਾ ਝੋਟੀ
ਝੋਟੀ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਆ। ਦੋ ਦੰਦ ਵਾ, ਦੋਂਦੀ ਆ ਕੇ ਅਗਲਾ ਵੀ ਚੈੱਕ ਕਰ ਲੇ ਹਨਾ।
ਇਹ ਦੋਂਦੀ ਆ, ਚੈੱਕ ਕਰ ਸਕਦਾ ਪੁੱਟ ਕੇ ਦੰਦ।
ਠੀਕ ਆ ਵੀ ਦੋਂਦੀ ਝੋਟੀ ਆ।
ਹਾਂਜੀ, ਦੋਂਦੀ ਆ।
ਤੇ ਥਾਣ ਇੱਕ ਵਾਰ ਫੇਰ ਲੱਗ ਉਦੋਂ ਵੇਖ ਲਓ।
ਫੇਰ ਵਿਖਾ ਲਓ ਝੋਟੀ ਦਾ ਥਣ,
ਆਹ ਵੇਖੋ ਥਾਣ ਚੈੱਕ ਕਰੋ ਤੇ ਠੰਡੀ ਬਿਲਕੁਲ।
ਪੂਰਾ ਵਿਰਲੇ ਵਿਰਲੇ ਥਣ ਲੱਗਾ।
ਆਹ ਵੇਖੋ ਪੂਰਾ ਐ ਸੋਹਣਾ ਸੁਨੱਖਾ ਥਾਣ। ਤਾਂ ਮੁੱਲ ਇੱਕ ਅਠਾਰਾਂ, ਮੌਕੇ ਤੇ ਥੋੜਾ ਬਹੁਤਾ ਮਾਣ ਕਰ ਦੇਣਗੇ ਹਨਾ।
ਹਾਂਜੀ ਹਾਂਜੀ, ਕਰ ਦੇਣਗੇ ਕਰ, ਪਰ ਇਹ ਇੰਨੇ ਰੇਟ ਦੀ ਨਹੀਂ ਕੱਟੀ ਲੱਭਦੀ ਕਿਤੋਂ।
ਜੀ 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 ਠੀਕ ਆ।
ਹਾਂਜੀ,
ਤੇ ਦੂਜੇ ਨੰਬਰ ਵਾਲੀ ਆ ਜਿਹੜੀ,
ਇਹ ਵੀ ਦੋਂਦੀ ਆ ਜੀ,
ਇਹ ਵੀ ਦੋਂਦੀ, ਤੋਰ ਲਓ ਇਹਨੂੰ ਵੀ ਨਾਲ ਹੀ ਤੋਰ ਲਓ। ਬੱਚਾ ਇਹਦਾ ਕੀ ਆ ਮਗਰ?
ਮਗਰ ਇਹਦੇ ਕੱਟੀ ਇਹ ਹਫਤੇ ਦੀ ਸੂਈ ਆ।
ਆਹ ਕੱਟੀ ਆ, ਇੱਕ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ
ਕੱਟੀ ਵੀ ਸੋਹਣੀ ਸੁਨੱਖੀ ਪੂਰੀ ਆ।
ਹਾਂਜੀ,
ਪੂਛ ਚਿੱਟੀ ਇਹਦੀ ਕਿ ਕਾਲੀ ਆ?
ਪੂਛ ਚਿੱਟੀ ਇਹਦੀ ਥੋੜੀ।
ਠੀਕ ਆ, ਪੂਛ ਚਿੱਟੀ ਆ।
ਹਾਂਜੀ,
ਤੋਰੀ ਆ ਝੋਟੀ। ਆਹ ਵੇਖੋ, ਇਹ ਵੀ ਵੀਰ ਜੀ ਦੋ ਦੰਦ ਆ।
ਇਹ ਵੀ ਦੋ ਦੰਦ ਕੱਟੀ, ਕੱਟੀ ਨੇ ਬਾਡੀ ਬੂਡੀ ਵੇਖੋ ਕੀ ਲੱਗੀ ਆ,
ਆਹ ਵੇਖੋ, ਕਰੋ ਚੈੱਕ, ਚੜਾਈ ਚੜੂਈ ਚੰਗੀ ਝੋਟੀ ਦੀ।
ਐ ਸੋਹਣੀ ਸੁਨੱਖੀ ਕੱਟੀ ਆ।
ਆਹ ਵੇਖੋ ਥਣ ਵੇਖੋ ਇਹਦਾ, ਥਣ ਵੀ ਬੜਾ ਸੋਹਣਾ ਲੱਗਾ ਇਹਨੂੰ।
ਹਾਂਜੀ,
ਅਜੇ ਸੂਆ ਪਹਿਲਾ ਹੀ,
ਪਹਿਲਾਂ ਦੋਂਦੀਆਂ ਦੋਵੇਂ ਕੱਟੀਆਂ।
ਪਿੱਠ ਪੁੜਾ ਬੜਾ ਚੌੜਾ ਇਹਦਾ ਹੈ।
ਹਾਂਜੀ, ਇਹ ਕੱਟੀ ਐ ਜਿੱਦਾਂ ਸੋਨਾ ਹੀ ਹੁੰਦਾ, ਮੁੱਲ ਵੀ ਜਾਇਜ਼ ਹੀ ਇਹਦਾ।
ਤੇ ਤੇ ਦੁੱਧ ਕਿੰਨਾ ਕੁ ਇਹਦੇ ਕੋਲ?
ਦੁੱਧ ਇਹ ਦਸ ਕਿਲੋ ਕੰਡੇ ਵਾਲਾ,
ਦਸ ਕਿਲੋ ਇਸ ਟਾਈਮ ਤੇ ਤਿਆਰ ਵਾ।
ਝੋਟੀ ਕੱਢੂ ਇਹ ਵੀ ਬਾਰਾਂ ਤੇਰਾਂ ਲੀਟਰ ਆਰਾਮ ਨਾਲ।
ਠੀਕ ਆ, ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ।
ਤੇ ਬਾਕੀ ਥਣਾ ਥੁਣਾ ਦੀ ਕਿੱਦਾਂ ਵਾ?
ਹਾਂਜੀ। ਥਣਾ ਪੂਰੇ ਓਕੇ, ਚੈੱਕ ਪਾਸ ਥਣ।
ਵਾਦ ਵਾਦ ਘਾਟ ਨਹੀਂ ਕੋਈ ਹੈਗੀ?
ਨਾ ਨਾ, ਕੋਈ ਹੈ ਹੀ ਨਹੀਂ ਵਾਲ ਘਾਟ ਵਾਲਾ।
ਠੀਕ ਠੀਕ ਆ।
ਵਾਲ ਘਾਟ ਵਾਲਾ ਆਪਾਂ ਡੰਗਰ ਲੈਂਦੇ ਹੀ ਨਹੀਂ।
ਠੀਕ ਆ ਜੀ।
ਹਾਂਜੀ।
ਬਾਕੀ ਇਹ ਵੀ ਸ਼ਕੀਨ ਪੂਰੀ ਆ। ਬੰਦ ਹੋ ਜੀ ਇਹਨੂੰ, ਬੰਦ ਹੋ।
ਪੂਰੀ ਸ਼ਕੀਨ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਜੇ ਕਿਤੇ ਇਹੋ ਕੱਟੀ ਨੂੰ ਗੋਲ ਸਿੰਗ ਲੰਗਾ ਦਾ ਡੇਢ ਲੱਖ ਰੁਪਇਆ ਮੰਗਣਾ ਹੈ।
ਬਿਲਕੁਲ ਬਿਲਕੁਲ ਜੀ, ਜਿੰਨੀ ਚੌੜੀ ਚੜੀ ਆ, ਚੰਗੀ ਕੁਆਲਿਟੀ ਦੀ ਆ, ਸੋਹਣੀ ਆ।
ਹਾਂਜੀ। ਸਾਡੇ ਇੱਧਰ ਥੋੜਾ ਕਰਦੇ ਗੋਲ ਸਿੰਗ ਵਾਲੀ, ਜਿਹੜੇ ਦਾਤੀ ਸਿੰਗੀ ਡੰਗਰ ਹੁੰਦਾ ਹਮੇਸ਼ਾ ਦੁੱਧ ਜ਼ਿਆਦਾ ਦਿੰਦਾ।
ਉਹ ਇੱਕ ਸਾਈਡ ਥੋੜੀ ਜਿਹੀ ਉੱਚੀ ਰੱਖਦੀ ਦੂਜੇ ਬੰਨੇ ਨੂੰ ਕੋਈ ਹੈ?
ਹੋ ਮਾੜਾ ਮੋਟਾ ਫਰਕ ਹੈ ਵੈਸੇ।
ਆਹ ਵਾਲੀ ਅਗਲੇ ਥਣ ਤੋਂ
ਹਾਂਜੀ, ਹੋ ਮਾ
ਦੁੱਧ ਪੂਰਾ।
ਦੁੱਧ ਪੂਰਾ, ਦੁੱਧ ਐ ਇੱਕ ਧਾਰ ਦਾ ਨਹੀਂ ਘੱਟ।
ਦੁੱਧ ਪੂਰਾ, ਦੁੱਧ ਪੂਰਾ ਵਾ। ਠੀਕ ਠੀਕ ਆ।
ਹਾਂਜੀ
ਆਮੀ ਬਰਾਬਰ ਆ, ਉੱਥੋਂ ਦੀ ਕੁੜੀ ਦੀ ਪਾ ਲੈਂਦੇ।
ਅੱਛਾ, ਥੋੜਾ ਜਿਹਾ ਕੁੰਡੀ ਜੀ ਰੱਖਦੀ ਆ।
ਹਾਂਜੀ
ਕੁੰਡੀ ਰੱਖਦੀ, ਹੋਰ ਦੋ ਖਾਂ ਕੋਈ ਲੋਕ।
ਹਾਂਜੀ।
ਠੀਕ ਆ ਜੀ, ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਮੁੱਲ ਵੇਖ ਲਓ ਜੈ ਹਿਸਾਬ ਨਾਲ ਕੱਟੀ ਆ।
ਨਹੀਂ, ਤੁਸੀਂ ਦੱਸੋ ਜੀ, ਤੁਹਾਡੀ ਚੀਜ਼ ਆ।
ਮੁੱਲ ਇਹਦਾ ਲੱਖ ਰੁਪਿਆ ਕਰਦੇ ਆ।
ਪੂਰਾ ਲੱਖ?
ਹਾਂਜੀ।
ਅੰਕਲ ਜੀ, ਕਰ ਦਈਏ ਥੋੜਾ ਬਹੁਤਾ ਛੋੜ ਕਿ ਨਹੀਂ?
ਕਰਦਾ।
ਕਿੰਨੀ ਕੁ ਕਰ ਦੋਗੇ?
ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਦੀ ਕੱਟੀ ਦੇ ਦਾਂਗੇ,
ਬਾਕੀ ਛੋੜ ਕਰ ਦੋਗੇ ਮੌਕੇ ਤੇ?
ਹਾਂ ਨਾ, ਹਾਂ ਨਾ, ਪਚਾਨਵੇਂ।
ਛੋਟ ਕਰ ਦਾਂਗੇ ਜਿਹੜੀ ਪੰਜ ਸੌ ਹਜ਼ਾਰ ਹੋਊ ਮੌਕੇ ਤੇ
ਥੋੜਾ ਥੋੜਾ ਸੌ ਦੋ ਸੌ ਕਰ ਦਾਂਗੇ।
ਠੀਕ ਆ, ਠੀਕ ਆ। ਬਾਕੀ ਜਿਹਨੂੰ ਜਿਹਨੂੰ ਪਸੰਦ ਹੋਵੇ ਉਹ ਆਵੇ ਜ਼ਰੂਰ ਇੱਕ ਝੋਟੀ।
ਛੋਟ। ਆਵੇ ਫੋਨ ਕਰੇ, ਇਹ ਨਹੀਂ ਗੱਲ ਫੋਨ ਕਰੇ, ਝੋਟੀ ਪਸੰਦ ਲੱਗੇ ਹੋਰ ਭਾਵੇਂ ਮਾਨਤਾਨ ਹੋ ਜੇ ਕੱਟੀ ਦਾ।
ਜੀ ਜੀ ਹਾਂ, ਠੀਕ ਠੀਕ ਆ।
ਇੰਨੇ ਰੇਟ ਦੀ ਕੱਟੀ, ਦੋਂਦੀ ਕੱਟੀ ਕਿਤੋਂ ਨਹੀਂ ਲੱਭਦੀ, ਹਰਿਆਣੇ ਦੀ ਜੀਂਦ ਦੀ ਆ।
ਹਰਿਆਣੇ ਦੀ ਉਹ ਵੀ। ਠੀਕ ਆ, ਠੀਕ ਆ।
ਹਾਂਜੀ, ਇਹ ਕੋਈ ਮੰਡੀਆਂ ਮੁੰਡੀਆਂ ਤੋਂ ਨਹੀਂ ਲਈਆਂ, ਘਰੋਂ ਜਾ ਕੇ ਦੋ ਟਾਈਮ ਪਾਸ ਕਰਕੇ ਆਪ ਲਿਆਂਦੀਆਂ, ਤਿੰਨ ਦਿਨ ਖੱਜਲ ਹੁੰਦੇ ਨੇ।
ਠੀਕ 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 ਆ। ਠੀਕ ਆ ਜੀ, ਠੀਕ ਆ, ਸਹੀ ਆ।
ਹਾਂਜੀ, ਕੱਟੀ ਉਹ ਵੀ ਚੰਗੀ ਸਿਰੇ ਦੀ ਆ।
ਦੋਵੇਂ ਚੰਗੀਆਂ, ਕੱਟੀ ਮਗਰ ਵੀ ਕੱਟੀ, ਕੱਟੀ ਵੀ ਕੇ ਚੰਗੇ ਟੀਕੇ ਦੀ ਆ।
ਹਾਂਜੀ,
ਵੇਖੋ ਜੀ, ਬਹੁਤ ਹੀ ਚੰਗੀ ਆ।
ਚੰਗੀ ਨਸਲ ਦੀ ਆ।
ਹੈ, ਤੇ ਆ ਤੀਜੇ ਨੰਬਰ ਵਾਲੀ ਆ ਜਿਹੜੀ।
ਹਾਂਜੀ, ਇਹ ਵੀ ਕੱਟੀ ਆ, ਇੱਕ ਸਾਲ ਆਪਾਂ ਚੁੰਗੀ ਐਵੇਂ ਆਖੀਏ, ਚੋਗੀ ਲਿਆਂਦੀ ਸੀ ਜਦੋਂ ਆਂਦੀ ਸੀ।
ਅੱਛਾ, ਠੀਕ ਆ,
ਅਠਾਰਾਂ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ ਇਹਦਾ, ਆਪ ਚੋਈ ਘਰ।
ਠੀਕ ਆ। ਆਪ ਚੋਈ ਘਰ। ਠੀਕ ਆ, ਠੀਕ ਆ।
ਅਠਾਰਾਂ ਤੋਂ ਅਠਾਰਾਂ ਹੀ ਲਾਓ, ਐਸ ਐਸ ਵਾਰੀ ਕੱਟੀ ਵੀਹ ਕਿਲੋ ਕੱਢੂਗੀ।
ਇਹ ਵੀ ਹਰਿਆਣੇ ਤੋਂ ਆਈ ਸੀ।
ਇਹ ਵੀ ਹਰਿਆਣੇ ਤੋਂ ਉੱਥੋਂ ਹੀ ਆਈ ਸੀ ਇਹ ਵੀ।
ਠੀਕ ਆ, ਠੀਕ ਆ, ਸਹੀ ਆ।
ਤੋਰ ਕੇ ਵਿਖਾਇਓ ਮਾੜੀ ਜੀ। ਹਾਂਜੀ,
ਤੇ ਕਿੰਨਾ ਅਠਾਰਾਂ ਕਿਲੋ ਨੇ ਦੁੱਧ ਚਵਾਇਆ ਤੇ ਕਿੰਨਾ ਚਿਰ ਰਹਿ ਗਿਆ ਦਾ ਸੂਣ ਚ?
ਇਹਦੇ ਵੀਹ ਦਿਨ ਰਹਿ ਗਏ।
ਅੱਛਾ, ਵੀਹ ਦਿਨ ਦੀ ਕੱਚੀ ਆ।
ਹਾਂਜੀ, ਦਸ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਆ ਜਾਓ। ਆ ਮਹੀਨੇ ਦੀ ਦਸ ਤਰੀਕ ਨੂੰ?
ਹਾਂਜੀ,
ਨਹੀਂ, ਹੁਣ ਤੇ ਆ ਚੱਲਣ ਦੀ ਅਠਾਰਾਂ ਕੁ ਉੱਨੀ ਤਰੀਕ ਆ ਅੱਜ, ਅਗਲੇ ਮਹੀਨੇ ਦੀ ਦਸ ਤਰੀਕ ਨੂੰ।
ਅਠਾਰਾਂ ਕੋਈ ਅਗਲੇ ਮਹੀਨੇ ਦੀ। ਹਾਂਜੀ, ਇਹ ਆ ਕੱਟੀ, ਕੱਦ ਕੁੱਦ ਵੇਖੋ ਇਹਦਾ।
ਕੱਦ ਕਾਠ ਪੂਰਾ ਚੰਗਾ, ਵੱਡੇ ਕੱਦ ਦੀ ਮਾਲਕ ਆ, ਚੌੜੀ ਚਾੜੀ ਚੰਗੀ ਆ।
ਹਾਂਜੀ ਹਾਂਜੀ,
ਬਾਕੀ ਵੀਹਾਂ ਦਿਨਾਂ ਨੂੰ ਹੋਰ ਚੰਗੀ ਬਣ ਜਾਣਾ ਨੇ ਤਿਆਰ।
ਇਹ ਪੈਰ ਤੇ ਕੱਟੀ ਦੁੱਧ ਲਾਉਂਦੀ ਆ।
ਬਿਲ ਠੀਕ ਆ ਜੀ।
ਹਾਂਜੀ,
ਆਹ ਵੇਖੋ ਜੀ, ਕੱਦ ਕੱਦ ਵਜਨ ਚੈੱਕ ਕਰ ਲਓ, ਪੂਰੇ ਵੱਡੇ ਕੱਦ ਦੀ ਮਾਲਕ, ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਰੰਗ ਪੂਰਾ ਕਾਲਾ ਹੀ ਜਦੋਂ ਲਿਆਂਦੀ, ਅੰਦਰ ਰਹਿ ਰਹਿ ਕੱਟੀ ਤੇ ਥੋੜਾ ਰੰਗ ਲਾਲ ਹੋ ਗਿਆ।
ਠੀਕ ਆ। ਇੱਕੇ ਥਾਂ ਤੇ ਵੱਜੀ ਰਹੀ ਆ ਨਾ।
ਹਾਂਜੀ, ਪੂਰਾ ਮੈਂ ਕਹਿੰਦਾ ਇੱਕ ਲਾਮਾ ਨਹੀਂ ਹੈਗਾ ਥਣ ਚ, ਥਣ ਟਿੱਪ ਕਰਕੇ ਖੜੇ ਜੇ ਕਿ ਨਹੀਂ ਖੜਨੀ।
ਥਣ ਥੁਣ ਵੀਰ ਜੀ ਇਹਦੇ ਕਿੱਦਾਂ ਵਾ?
ਤੇ ਪਹਿਲਾਂ ਬੁਕਿੰਗ ਵੀ ਕਰਾ ਸਕਦਾ, ਸੂ ਕੇ ਵੀ ਕੱਟੀ ਖੜ ਸਕਦੇ ਸਾਡੇ ਕੋਲ।
ਹਾਂ ਠੀਕ ਠੀਕ ਆ।
ਬਹੁਤੀ ਗੱਲ ਆ ਤਾਂ
ਜੇ ਕਿਸੇ ਨੂੰ ਪਸੰਦ ਹੋਵੇ ਤਾਂ ਆਪਣਾ ਬਿਆਨਾ ਕਰ ਲੈ ਫੋਨ ਕਰ ਹਨਾ, ਸਵਾ ਕੇ ਦੇ ਦੋਗੇ।
ਬਿਆਨਾ ਕਰ ਲੈ, ਸੂ ਕੇ ਕੱਟੀ ਲੈ ਜੇ ਆਪਣੇ ਕੋਲ। ਹਾਂਜੀ, ਅਠਾਰਾਂ ਕਿਲੋ ਦੇ ਸਵਾ ਕੇ ਦੇਣਾ ਹੈ ਕੱਟੀ ਆਪਾਂ।
ਠੀਕ ਆ ਠੀਕ ਆ।
ਹਾਂਜੀ,
ਤੇ ਕਿੰਨਾ ਕਰਨਾ ਇਹਦਾ ਮੁੱਲ ਵੀਰ ਜੀ?
ਮੁੱਲ ਵੇਖ ਲਓ ਆਪਣੇ ਹਿਸਾਬ ਨਾਲ,
ਤੁਸੀਂ ਦੱਸ ਦਿਓ ਹੁਣ ਕੱਚੀ ਸਾਂਭ ਛੱਡ ਦਿਓ।
ਆਹ ਟਾਈਮ ਡੇਢ ਲੱਖ, ਆਹ ਟਾਈਮ ਡੇਢ ਲੱਖ ਜੇ ਸੂਏ ਕੀ ਫੇਰ
ਅੱਛਾ, ਹੁਣ ਡੇਢ ਲੱਖ ਦੀ ਦੇਣੀ ਹੈ,
ਹੁਣ ਡੇਢ ਲੱਖ।
ਇੱਕ ਪੰਤਾਲੀ ਦੀ ਕਰ ਦਾਂਗੇ। ਹਾਂ ਨਾ,
ਚਾਲੀ ਦੀ ਨਾ ਕਰ ਦਈਏ?
ਚਲੋ ਚਾਲੀ ਦੀ ਕਰ ਦੋ ਤੁਹਾਡੇ ਮਾਨ ਤਾਨ ਨਾਲ।
ਹਾਂ, ਚਾਲੀ ਦੀ ਜਾਣਦੇ।
ਹਾਂਜੀ,
ਬਾਕੀ ਇਹ ਹੈ ਕਿ ਸਾਂਭਣ ਵਾਲਾ ਕੋਈ ਵੀਰ ਸਾਂਭ ਵਾਲਾ ਲੈ ਕੇ ਤੇ ਇਹ ਚੋਂ ਕਮਾਈ ਕਰ ਸਕਦਾ।
ਮੈਂ ਆ ਵੀ ਗਰੰਟੀ ਦਿੰਦਾ, ਕੋਈ ਸੂ ਕੇ ਵੀ ਸਾਡੇ ਕੋਲ ਲੈ ਸਕਦਾ।
ਠੀਕ ਆ, ਬਿਆਨਾ ਕਰ ਲਿਆ।
ਹਾਂਜੀ, ਬਿਆਨਾ ਕਰ ਲੇ, ਸੂ ਕੇ ਵੀ ਕੱਟੀ ਸਾਡੇ ਕੋਲ ਲੈ ਸਕਦਾ ਕੋਈ।
ਠੀਕ।
ਮੂੰਹੋਂ ਛਿੱਗੀ ਇਹਦੇ, ਕੱਦ ਵੇਖੋ ਕੱਟੀ ਦਾ ਕੀ ਲੱਗਾ।
ਅੱਛਾ, ਮੂੰਹ ਤਾਂ ਛੇ ਦੰਦ ਆ, ਕੱਦ ਕਾਠ ਚੰਗਾ ਜੀ।
ਇਹੋ ਜਿਹੀ ਕੱਟੀ ਕਿਤੋਂ ਨਹੀਂ ਲੱਭਦੀ, ਘਰ ਚੋਣ ਨੂੰ ਬਹੁਤ ਵਧੀਆ।
ਠੀਕ ਹੈ ਜੀ।
ਇਹ ਤਾਂ ਇੱਕੋ ਸੂਏ ਦੇ ਪੈਸੇ ਪੂਏ ਕਰ ਜੂ ਇੰਨੇ ਕੁ।
ਹਾਂਜੀ ਹਾਂਜੀ। ਬਾਕੀ ਹੈ ਹਰਿਆਣੇ ਦੀ ਆ, ਉੱਥੋਂ ਲਿਆਂਦੀ ਤੇ ਪੂਰਾ ਸੂਆ ਚੋਇਆ ਵਾ।
ਹਾਂਜੀ, ਪੂਰਾ ਸੂਆ ਚੋਇਆ ਆਪਾਂ, ਝੂਠ ਮਾਰ ਮਾਨ ਤਾਨ ਕਰਦਾ ਇਹ ਕੱਟੀ ਦਾ।
ਠੀਕ ਆ, ਬਾਕੀ ਫੋਨ ਕਰੇ ਜਿਹਨੂੰ ਪਸੰਦ।
ਫੋਨ ਕਰੇ, ਮਾਨ ਤਾਨ ਕਰਦਾ ਇਹ।
ਠੀਕ ਆ।
ਕੱਟੀਆਂ ਵੀ ਦੋ ਚੰਗੀਆਂ ਆਪਣੇ ਕੋਲ ਖੜੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਕੱਟੀ ਬਹੁਤ ਸੀਲ ਠੰਡੀ ਆ।
ਜੀ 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 ਬਿਲਕੁਲ।
ਇਹ ਤਾਂ ਐ ਜਿੱਦਾਂ ਭਾਈ ਜਨਾਨੀ ਬਹਿ ਜੇ, ਕੋਈ ਦੋ ਸਾਲ ਦਾ ਬੱਚਾ ਬਹਿ ਜੇ, ਇਹਨੇ ਪੈਰ ਨਹੀਂ ਪੁੱਟਣਾ ਕੱਟੀ ਨੇ।
ਜਿੰਨੇ ਜਣੇ ਮਰਜੀ ਬਹਿ ਜਾਓ, ਪੰਜ ਛੇ ਜਣੇ ਸਾਹਮਣੇ। ਹਾਂ, ਕਰ ਲਈ ਵੀਰ ਕੋਈ ਗੱਲਬਾਤ ਹੋਰ?
ਹਾਂਜੀ,
ਹੁਣ ਤਾਂ ਸਾਹਮਣੇ ਕਿੰਨੀ ਵਾਰੀ ਬੈਠੇ ਲੋਕ।
ਗੱਲਬਾਤ
ਹਾਂਜੀ ਹਾਂਜੀ ਹਾਂਜੀ।
ਗੱਲਬਾਤ ਇਹ ਆ, ਕੱਟੀਆਂ 'ਚ ਲਾਮਾ ਇੱਕ ਨੰਬਰ ਦਾ ਨਹੀਂ।
ਜੀ
ਜਿਹੜਾ ਮੇਰਾ ਵੀਰ ਭਰਾ ਵੈ ਫੋਨ ਤੇ ਨਾ ਹੀ ਕੋਈ ਬੁੱਕ ਕਰੇ, ਇੱਥੇ ਆਣ ਕੇ ਆਪ ਚਵਾਈ ਕਰਕੇ ਦੋ ਟਾਈਮ, ਆਪਣੇ ਕੋਲ ਰਹਿਣ ਦਾ ਪ੍ਰਬੰਧ ਹੈਗਾ। ਜੇ ਕੋਈ ਦੂਰੋਂ ਬੰਦਾ ਆਉਂਦਾ, ਚਵਾਈ ਕਰੇ ਦੋ ਟਾਈਮ, ਥਣ ਪੂਰੇ, ਜਿਹੜੀ ਗੱਬਣ ਲੈਣੀ ਉਹ ਥਣ ਟਿੱਪ ਕੇ ਲੈ।
ਜੀ।
ਸਾਡਾ ਪਾਣੀ ਮਿਲੇਗਾ, ਪੈਗ ਸ਼ੈਗ ਮਿਲੇਗਾ।
ਤਸੱਲੀ।
ਸਾਰੀ ਸੇਵਾ ਪਾਣੀ ਕਰਾਂਗੇ ਆਪਾਂ।
ਠੀਕ ਹੈ ਠੀਕ ਹੈ ਜੀ।
ਇਹ ਗੱਲ ਹੈ ਕਿ ਜੱਟਾਂ ਜੱਟਾਂ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੇ ਆ ਕੇ ਤੇ ਜਿੱਦਾਂ ਵੀਰ ਨੇ ਕਿਹਾ ਵਾ।
ਬਾਕੀ ਗਾੜੀ ਤੁਹਾਨੂੰ ਪਤਾ ਆਪਾਂ ਲਾਮੇ ਵਾਲੀ ਕੱਟੀ ਨਹੀਂ ਲਿਆਉਂਦੇ, ਚੰਗੀ ਲਿਆਉਂਦੇ ਆ ਆਪਾਂ ਕੱਟੀ।
ਜੀ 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 ਠੀਕ ਹੈ ਜੀ।
ਹਾਂਜੀ, ਅੱਗੇ ਕੱਟੀਆਂ ਦਿੱਤੀਆਂ ਅਸੀਂ ਦਸ ਦਸ ਕਿਲੋ ਦੇ, ਤੇਰਾਂ ਤੇਰਾਂ ਚੌਦਾਂ ਚੌਦਾਂ ਲੀਟਰ ਜਾਇ ਦੁੱਧ ਕੱਢਣੀਆਂ।
ਹਾਂ, ਬਾਕੀ ਤੇ ਪਹਿਲਣਾ ਹੀ ਲਿਆਉਂਦੇ ਆ ਨਾ ਕਿੰਨੀ ਲਿਆਉਂਦੇ।
ਪਹਿਲਾਂ ਨਾ ਦੋਂਦੀਆਂ ਸਾਡੇ ਸ਼ਕੀਨ ਜ਼ਿਆਦੇ, ਦੋਂਦੀਆਂ ਚੋਗੀਆਂ।
ਠੀਕ ਠੀਕ ਆ, ਠੀਕ ਸਹੀ ਆ।
ਹਾਂਜੀ
ਤੇ ਬਾਕੀ ਹਰ ਵੇਲੇ ਵੀਰ ਕੋ ਮਾਲ ਹੁੰਦਾ ਵਾ, ਹੁੰਦੀਆਂ ਵੀ ਹਰਿਆਣੇ ਨੂੰ। ਵੀਰ ਨਾਲ ਕੰਟੈਕਟ ਕਰ ਲਿਓ, ਨੰਬਰ ਸੇਵ ਕਰਕੇ ਸਿੱਧੀ ਵੀਡੀਓ ਮੰਗਾ ਕੇ ਵੀ ਤੁਸੀਂ ਪਸ਼ੂ ਖਰੀਦ ਸਕਦੇ।
ਹਾਂਜੀ। ਕੋਈ ਆਪਾਂ ਜ਼ਿਆਦਾ ਮੁਨਾਫਾ ਨਹੀਂ ਕੱਢਣਾ ਕੱਟੀਆਂ, ਦੋ ਚਾਰ ਹਜ਼ਾਰ ਹੀ ਮੁਨਾਫਾ ਆਪਾਂ ਕਿ ਅਗਲੇ ਨੂੰ ਕਸਰ ਨਾ ਲੱਗੇ।
ਠੀਕ ਹੈ ਜੀ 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 ਠੀਕ।
ਹਾਂਜੀ, ਸਾਡੇ ਪੂਰੇ ਹੋਏ ਨਾ, ਅਗਲੇ ਨੂੰ ਕਸਰ ਨਾ ਲੱਗੇ।
ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਵੀਡੀਓ ਕਰਦੇ ਜੇ ਜੀ, ਧੰਨਵਾਦ।